ਪਹਿਲਾਂ ਪਾਈਆਂ ਪ੍ਰੇਮ ਦੀਆਂ ਪੀਂਘਾਂ, ਫਿਰ ਹੋਇਆ ਪ੍ਰੇਮ ਵਿਆਹ, ਬਾਅਦ ਵਿੱਚ ਅੱਠ ਮਹੀਨੇ ਦੀ ਗਰ/ਭਵ/ਤੀ ਨੂੰ ਛੱਡ ਪ੍ਰੇਮੀ ਨੇ ਕਰਵਾਇਆ ਨਵਾਂ ਵਿਆਹ। ਹਾਂਜੀ, ਮਾਮਲਾ ਅੰਮ੍ਰਿਤਸਰ ਦੇ ਮੋਕਕਮਪੁਰਾ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਰਾਜਪੁਰਾ ਦੀ ਰਹਿਣ ਵਾਲੀ ਭੂਮਿਕਾ ਵੱਲੋਂ ਆਪਣੇ ਪਤੀ ਤੇ ਦੂਜਾ ਵਿਆਹ ਕਰਵਾਉਣ ਦੇ ਦੋਸ਼ ਲਗਾਏ ਗਏ ਹਨ, ਜਿਸ ਦੇ ਚਲਦੇ ਰਾਜਪੁਰਾ ਤੋਂ ਆਏ ਉਸਦੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਆਪਣਾ ਨਾਮ ਦੱਸ ਕੇ।
ਨਾਮ ਭੂਮਿਕਾ,
ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਰਾਜਪੁਰਾ।
ਅੱਛਾ
ਹਾਂਜੀ, ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅੰਮ੍ਰਿਤਸਰ ਪਹੁੰਚੇ ਹਾਂ ਅੱਜ।
ਅੱਛਾ,
ਕੀ ਗੱਲ ਹੋਈ ਹੈ ਜੀ?
ਗੱਲ ਆਈ ਹੈ, ਮੁੰਡੇ ਨੇ ਵਿਆਹ ਕਰਾ ਲਿਆ ਸੀਗਾ।
ਕਿ ਕਿਹਨੇ, ਤੁਹਾਡੇ ਘਰ ਵਾਲੇ ਨੇ?
ਮੇਰੇ ਘਰ ਵਾਲੇ ਨੇ ਵਿਆਹ ਕਰਾ ਲਿਆ ਸੀਗਾ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਉਸ ਨਾਲ?
ਦੋ ਹਜ਼ਾਰ ਤੇਈ ਚ ਹੋਇਆ ਸੀਗਾ, ਤੇਈ ਤੇਈ ਮਾਰਚ ਅਪ੍ਰੈਲ ਨੂੰ ਹੋਇਆ ਸੀਗਾ।
ਅੱਛਾ, ਕਿੰਨਾ ਚਿਰ ਤੁਹਾਡੇ ਨਾਲ ਰਿਹਾ ਉਹ?
ਤਾਂ ਮੇਰੇ ਨਾਲ ਚਾਰ ਪੰਜ ਛੇ ਮਹੀਨੇ ਰਹੇ ਆ ਮੇਰੇ ਨਾਲ। ਹੁਣ ਜਾਂ ਇੱਕ ਜਨਵਰੀ ਨੂੰ ਚਲਾ ਗਿਆ ਸੀ ਮੈਨੂੰ ਛੱਡ ਕੇ, ਤੇ ਮੈਂ ਘਰੇ ਚਲੀ ਗਈ ਸੀਗੀ ਆਪਣੇ।
ਅੱਛਾ ਅੱਛਾ, ਉਸਨੇ ਹੁਣ ਦੂਜਾ ਵਿਆਹ ਕਰਾ ਲਿਆ?
ਹਾਂਜੀ, ਹੁਣ ਉਹਨੇ ਇੱਕ ਡੇਢ ਮਹੀਨਾ ਹੋਇਆ, ਉਹਨੇ ਦੂਜਾ ਵਿਆਹ ਕਰਾ ਲਿਆ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਹੁਣੇ ਹੀ ਪਤਾ ਚੱਲਿਆ, ਥੋੜੇ ਦਿਨ ਹੋਏ ਅੱਗੇ।
ਤੇ ਤੁਸੀਂ ਅੱਜ ਅੰਮ੍ਰਿਤਸਰ ਪਹੁੰਚੇ ਹੋ?
ਹਾਂਜੀ, ਅਜੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਉਸਨੇ ਦੂਜਾ ਵਿਆਹ ਕਰਾ ਲਿਆ?
ਵਿਆਹ ਦਾ ਸਪੋਰਟ ਸਾਰਾ ਪਿਆ ਸਾਡੇ ਕੋਲ।
ਠੀਕ ਹੈ।
ਅੱਛਾ, ਤੁਹਾਡੇ ਕੋਲ ਹੈਗਾ ਵਾ।
ਹਾਂਜੀ ਹਾਂਜੀ, ਧੋਖਾ ਬਹੁਤ ਵੱਡਾ ਹੋਇਆ, ਹੁਣ ਸਾਨੂੰ
ਮਤਲਬ ਤੁਹਾਡੇ ਨਾਲ ਧੋਖਾ ਹੋਇਆ ਵਾ?
ਤੁਹਾਡੀ ਉਮਰ ਕਿੰਨੀ ਆ?
ਇਨਸਾਫ।
ਪ੍ਰੈਗਨੈਂਟ।
ਇੱਕੀ।
ਅੱਛਾ, ਕਿੰਨੇ ਮਹੀਨੇ ਤੋਂ ਤੁਸੀਂ ਪ੍ਰੈਗਨੈਂਟ ਹੋ?
ਤੁਸੀਂ ਪ੍ਰੈਗਨੈਂਟ ਹੈਗੇ?
ਮੈਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ।
ਤੇ ਹੁਣ ਉਹ ਉਹ- ਉਸ ਤੋਂ ਬਾਅਦ ਉਸ ਨੂੰ ਪਤਾ ਮੁੰਡੇ ਨੂੰ ਵੀ ਪ੍ਰੈਗਨੈਂਟ ਆ?
ਸਾਰਾ ਕੁਝ ਪਤਾ ਜੀ ਉਹਨੂੰ।
ਤੇ ਉਹ ਹੁਣ ਕੀ ਕਹਿੰਦਾ ਵੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ?
ਨਹੀਂ, ਕਹਿੰਦਾ ਬਸ ਤੁਸੀਂ ਕੌਣ ਹੋ, ਮੈਂ ਤੁਹਾਨੂੰ ਜਾਣਦਾ ਹੀ ਨਹੀਂ ਹੈਗਾ।
ਅੱਛਾ
ਮੈਂ ਤੁਹਾਡੇ ਨਾਲ ਪੂਰਾ ਧੋਖਾ ਧੋਖਾਧੜੀ ਕੀਤੀ ਉਹਨੇ।
ਹਾਂਜੀ,
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਕੰਪਲੇਂਟ ਸਵੇਰ ਦੀ ਕੀਤੀ ਹੋਈ ਆ, ਉਹ ਸੁਣ ਨਹੀਂ ਰਹੇ ਸਾਡੀ।
ਉਹ ਕੀ ਕਹਿੰਦੇ?
ਕਹਿੰਦੇ ਕਰ ਦਾਂਗੇ, ਕਹਿ ਰਹੇ ਆਰਾਮ ਨਾਲ ਕਰਾਂਗੇ, ਨਹੀਂ ਇੱਕ ਦਿਨ ਇੱਕ ਦਿਨ ਚ ਥੋੜੀ ਨਾ ਹੋ ਜਾਊਗਾ ਸਾਰਾ ਕੁਝ।
ਅੱਛਾ,
ਇਨਸਾਫ ਚਾਹੀਦਾ।
ਮੇਰਾ ਨਾਮ ਸ਼ਾਲੂ ਗਰਗ ਹੈ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਤੇ ਮੈਂ ਜ਼ਿਲ੍ਹਾ ਮਾਨਸਾ ਦੇ ਵਿਆਹੀ ਜੀਵਨ ਕੁਮਾਰ ਦੇ ਨਾਲ।
ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਕੀ ਮਸਲਾ ਸਾਰਾ? ਜੀ
ਜੀਵਨ ਕੁਮਾਰ ਦਾ ਇੱਕ ਸੌਤੇਲਾ ਮੁੰਡਾ ਲਵਦੀਪ ਸਿੰਘ ਸੀ। ਅੱਜ ਤੋਂ ਇੱਕ ਸਾਲ ਪਹਿਲਾਂ ਇਹ ਗੁੱਡੀਆਂ ਨੂੰ ਮੇਰੇ ਕੋਲ ਲੈ ਆਇਆ ਸੀ, ਪਰ ਇਹਨੂੰ ਮੈਂ ਆਪਣੀ ਬੱਚੀ ਸਮਝ ਕੇ ਇਹਨੂੰ ਇਹਦੇ ਨਾਲ ਵਿਆਹਤਾ, ਕਿਉਂਕਿ ਇਹ ਪਿਆਰ ਕਰਦੇ ਸੀ, ਕਹਿੰਦੇ ਸੀ ਵਿਆਹ ਕਰਾਉਣ ਜਾਂਦੇ। ਮੈਂ ਇਹਨਾਂ ਦੀ ਮੈਰਿਜ ਕਰਾਤੀ। ਮੁੜ ਕੇ ਮਤਲਬ ਉਸ ਮੁੰਡੇ ਨੇ ਸਿਖਾ ਕੇ ਇਹਨੂੰ ਇਹਨੂੰ ਲੈ ਗਿਆ ਰਾਜਪੁਰੇ ਨੂੰ।
ਜੀ।
ਉੱਥੇ ਜਾ ਕੇ ਸਹੁਰਿਆਂ 'ਚ ਰਹਿਣ ਲੱਗਾ। ਮੈਂ ਚੱਲ ਉਹ ਵੀ ਮਾਂ ਬਾਪ ਹੀ ਹੈ ਇਹਦੇ, ਕੋਈ ਗੱਲ ਨਹੀਂ, ਉੱਥੇ ਰਹਿ ਲਿਆ ਇੱਥੇ ਰਹਿ ਲਿਆ, ਇੱਕ ਹੀ ਗੱਲ ਆ। ਮੁੜ ਕੇ ਇਹਨੂੰ ਧੋਖਾ ਦੇ ਕੇ ਤੇ ਪ੍ਰੈਗਨੈਂਟ ਕਰਕੇ ਇੱਥੇ ਫੇਰ ਬਾਪ ਨਾਲ ਮੇਰੇ ਕੋ ਆਪਣਾ ਡੈਡੀ ਵੀ ਲੈ ਗਿਆ, ਕਹਿੰਦਾ ਵੀ ਇਹ ਮੇਰਾ ਬਾਪ ਆ, ਤੇਰਾ ਘਰ ਵਾਲਾ ਨਹੀਂ। ਅਲੱਗ ਰਹਿਣ ਲੱਗਾ ਤੇ ਪਤਾ ਨਹੀਂ ਕਿਹੜੀ ਰਾਹ ਚੱਲਦੀ ਜਨਾਨੀ ਲੈ ਆਂਦੀ ਉਹਨਾਂ ਨੇ, ਬੈਟਰੀ ਰਿਕਸ਼ਾ ਚਲਾਉਂਦੇ ਸੀ, ਉਹਨਾਂ ਨੂੰ ਬਿਠਾ ਕੇ ਲੈਂਦਾ, ਕਹਿੰਦੇ ਸਾਡੀ ਮੇਰੀ ਘਰ ਦੀ ਆ, ਮੈਂ ਵਿਆਹ ਕਰਾਉਣ ਲੱਗਾ। ਉਸ ਟਾਈਮ ਤੇ ਮੈਂ ਕਿਹਾ ਵੀ ਚੁੱਪ ਕਰ ਜਾਓ ਵੀ ਤੁਸੀਂ ਉਹਨਾਂ ਦਾ ਡਿਵੋਰਸ ਨਹੀਂ ਕਰਾਇਆ, ਤੁਸੀਂ ਨਾ ਕਰਾਓ ਵਿਆਹ।
ਹੂੰ।
ਤੇ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਅੱਛਾ, ਡਿਵੋਰਸ ਹੋਇਆ ਨਹੀਂ ਆ, ਉਹਨੇ ਦੂਜਾ ਵਿਆਹ ਕਰਾ ਲਿਆ।
ਹਾਂਜੀ, ਪਤਾ ਕੀ ਕਹਿੰਦੇ? ਕਹਿੰਦੇ ਮੈਂ ਸਾਡਾ ਕੁਛ ਵੀ ਨਹੀਂ ਵਿਗਾੜ ਸਕਦੇ ਉਹ, ਉਹ ਕੁਛ ਵੀ ਨਹੀਂ ਵਿਗਾੜ ਸਕਦੇ, ਠੀਕ ਹੈ।
ਹੂੰ
ਮੈਂ ਇਹਨਾਂ ਨਾਲ ਅਲੱਗ ਹੋ ਗਈ ਇਸ ਗੱਲ ਤੋਂ।
ਹੂੰ।
ਉਸ ਦਿਨ ਦਾ ਮੈਨੂੰ ਵੀ ਇਹਨਾਂ ਨੇ ਛੱਡਿਆ ਆ, ਮੇਰੇ ਹਸਬੈਂਡ ਨੇ, ਜੀਵਨ ਕੁਮਾਰ ਨੇ, ਤੇ ਇਹਨੂੰ ਵੀ ਛੱਡਿਆ ਆ, ਠੀਕ ਹੈ। ਸਾਨੂੰ ਕਹਿੰਦੇ ਵੀ ਤੁਸੀਂ ਤੇ ਐਵੇਂ ਅਵਾਰਾ ਕੁੱਤੀਆਂ ਹੋ, ਇਸ ਤਰ੍ਹਾਂ ਦਾ ਕਿਸ ਤਰ੍ਹਾਂ ਬੋਲਦੇ। ਇਹ ਦੋਨਾਂ ਨੂੰ ਘੱਟ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਮੈਂ ਵੀ ਪੁਲਿਸ ਨੂੰ ਵੀ ਇਹੀ ਕਹਿੰਦੀ ਆ ਵੀ ਕਿਸੇ ਦੀ ਧੀ ਭੈਣ ਨਾਲ ਏਦਾਂ ਕਰੀਦਾ ਨਾ, ਇਹਨਾਂ ਨੂੰ ਸਜ਼ਾ ਦੇਵੋ, ਪਿਓ ਪੁੱਤਾਂ ਨੂੰ ਸਜ਼ਾ ਦੇਵੋ।
ਕਿ-
ਮਤਲਬ ਉਹ ਤੁਹਾਡੇ ਨਾਲ ਵੀ ਧੋਖਾ ਹੋਇਆ ਤੇ ਕੁੜੀ ਨਾਲ ਵੀ ਧੋਖਾ ਹੋਇਆ ਵਾ।
ਹਾਂਜੀ,
ਕਿੰਨੇ ਮਹੀਨੇ ਦੀ ਪ੍ਰੈਗਨੈਂਟ ਆ ਕੁੜੀ?
ਅੱਠ ਮਹੀਨੇ ਆ, ਨੌਵਾਂ ਮਹੀਨਾ ਲੱਗਣਾ ਅਜੇ।
ਅੱਛਾ, ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਇਹਨੂੰ ਛੱਡ ਗਿਆ।
ਹਾਂਜੀ, ਇਹ ਗੁੜੀਆ ਨੂੰ ਫਿਰ ਮੈਂ ਤਰਸ ਕਰਕੇ ਆਪ ਸੱਦਿਆ ਸੀ ਵੀ ਬੇਟਾ, ਮੇਰੀ ਵੀ ਇੱਕ ਧੀ ਆ, ਤੂੰ ਮੇਰੀ ਧੀ ਸਮਝ ਲੈ, ਮੈਂ ਸਮਝੂਗੀ ਵੀ ਵੱਡੀ ਆ, ਤੇ ਤੂੰ ਆ ਜਾ ਮੇਰੇ ਕੋਲ। ਇਹਨਾਂ ਚੱਲ ਮੇਰੇ ਨਾਲ ਤੇ ਜੋ ਬੀਤਣੀ ਸੀ ਬੀਤ ਗਈ, ਪਰ ਇਹਦੇ ਨਾਲ ਇਨਸਾਫ ਦੇਣਾ ਚਾਹੀਦਾ ਕਿਉਂਕਿ ਇਹ ਬੱਚਾ ਹੋਣ ਵਾਲਾ ਕਿਸੇ ਰੋਜ਼ ਵੀ। ਇਸ ਵਕਤ ਤੇ ਮੈਂ ਵੀ ਖੜੀ ਸੀ, ਮੇਰਾ ਹਸਬੈਂਡ ਪੂਰਾ ਹੋ ਗਿਆ ਸੀ ਪਹਿਲਾਂ, ਇਹ ਦੂਸਰੀ ਜਗ੍ਹਾ ਤੇ ਮੇਰੀ ਸ਼ਾਦੀ ਹੋਈ ਸੀ, ਇਹ ਵੀ ਮੈਂ ਆਪਣੀ ਮਰਜ਼ੀ ਨਾਲ ਹੀ ਹੋਈ ਸੀ ਮੇਰੀ। ਤੇ ਪਰ ਆਨ ਦੋਨਾਂ ਨੂੰ ਜਾਣੀਆਂ ਨੂੰ ਧੋਖਾ ਮਿਲਿਆ ਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੀਵਨ ਕੁਮਾਰ ਤੇ ਲਵਦੀਪ ਸਿੰਘ ਬਹੁਤ ਜ਼ਿਆਦਾ ਧੋਖੇਬਾਜ਼ ਆ, ਬਹੁਤ ਦੁਨੀਆ ਦੇ ਫਰੋਡ ਆ। ਇਹਨਾਂ ਇਹਨਾਂ ਦਾ ਕਰੈਕਟਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਨੂੰ ਪੁੱਛ ਲਓ ਵੀ ਇਹਨਾਂ ਦਾ ਪਿਓ ਪੁੱਤਾਂ ਦਾ ਕੀ ਕਰੈਕਟਰ ਆ।
ਨਹੀਂ ਹੁਣ ਇਹ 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 ਉੱਥੋਂ ਦੇ ਆ?
ਹਾਂਜੀ, ਮਾਨਸਾ ਜ਼ਿਲ੍ਹਾ ਦੀ ਪੁਲਿਸ ਅਜੇ ਵੀ ਲੱਭਦੀ ਪਈ ਇਹਨਾਂ ਨੂੰ।
ਇੱਥੇ ਕੀ ਕੰਮ ਕਰਦੇ ਆ?
ਇੱਥੇ ਤੇ ਬੈਟਰੀ ਚਲਾਉਂਦੇ ਆ, ਉਧਰ ਜਾ ਕੇ ਮੋਟਰਸਾਈਕਲ ਚੋਰੀ ਕਰਦੇ ਆ। ਇਹਨਾਂ ਦੇ ਪਰਚੇ, ਪੰਜ ਪਰਚੇ ਆ ਇਹਨਾਂ ਦੇ ਉਹਦੇ ਇਹਨਾਂ ਦੋਨਾਂ ਦੇ ਉੱਤੇ, ਪਰ ਇਹਨਾਂ ਨੂੰ ਕ- ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਸਾਨੂੰ ਦੋਨਾਂ ਜਾਣੀਆਂ ਨੂੰ ਇਨਸਾਫ ਦਿਵਾਓ। ਅਸੀਂ ਗਰੀਬ ਘਰ ਦੀਆਂ ਕੁੜੀਆਂ, ਪਰ ਸਾਨੂੰ ਇਹਨਾਂ ਨੇ ਲੁੱਟ ਲਿਆ। ਬਸ ਇਹੀ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਪੂਨਮ, ਰਾਜਪੁਰਾ ਤੋਂ ਆਏ ਹਾਂ।
ਹਾਂਜੀ।
ਮੈਂਨੇ ਆਪਣੀ ਬੇਟੀ ਦੀ ਮੈਰਿਜ ਕੀਤੀ ਸੀਗੀ। ਇੱਕ ਸਾਲ ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ ਉਹਦੇ ਘਰ ਵਾਲੇ ਨੇ।
ਕਿਹਨੇ ਵਿਆਹ ਦੂਸਰਾ ਕਰਾ ਲਿਆ? ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਦੇ। ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ, ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਮੋਗਮਪੁਰੇ।
ਮੁਗਮਪੁਰੇ ਇੱਧਰ ਰਹਿੰਦਾ ਹੈ।
ਉਹਨੇ ਵਿਆਹ ਦੂਸਰਾ ਕਦੋਂ ਕਰਾਇਆ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈंने ਸਤਾਰਾਂ ਮਾਰਚ ਨੂੰ ਵਿਆਹ ਕਰਵਾਇਆ ਸੀ, ਮੈਨੂੰ ਦਸ ਪੰਦਰਾਂ ਦਿਨ ਪਤਾ ਲੱਗ ਗਿਆ, ਦਸ ਦਿਨ ਤੱਕ ਹੀ।
ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਣਾ ਹੈ ਕੋਈ ਕੁੜੀ ਨੂੰ?
ਨਹੀਂ ਜੀ।
ਇਸ ਬ-
ਇਹ ਇਹ ਕੁੜੀ ਤੁਹਾਡੀ ਹੁਣ ਪ੍ਰੈਗਨੈਂਟ ਹੈਗੀ ਹੈ?
ਹਾਂਜੀ, ਪ੍ਰੈਗਨੈਂਟ ਹੈ, ਉਹਨੂੰ ਅੱਠਵਾਂ ਮਹੀਨਾ ਹੈ।
ਤੇ ਤੁਸੀਂ ਉਹ ਉਸ ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ ਪ੍ਰੈਗਨੈਂਟ ਹੈ?
ਹਾਂਜੀ, ਉਹ- ਪਤਾ ਉਸਨੂੰ।
ਤੇ ਉਹ ਕੀ ਕਹਿ ਰਿਹਾ ਹੁਣ?
ਉਹ ਤਾਂ ਕਹਿ ਰਿਹਾ ਬਸ, ਕਹਿੰਦਾ ਮੈਂ ਮੈਂ ਕੋਈ ਖਰਚਾ ਨਹੀਂ ਦੇਣਾ ਕੁਝ ਨਹੀਂ, ਮੈਨੂੰ ਚਾਹੇ ਅੰਦਰ ਕਰਵਾ ਦਿਓ। ਕਹਿੰਦਾ ਕਹਿੰਦਾ ਮੇਰਾ ਤਾਂ ਹੈ ਹੀ ਨਹੀਂ, ਹੈ ਹੀ ਉਹਦਾ ਬੱਚਾ, ਉਹਦੇ ਨਾਲ ਹੀ ਰਹੀ ਹੈ ਇਹ ਸਾਲ ਪੂਰਾ।
ਤੇ ਜੇ- ਜੇ- ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ, ਉਹ ਵੀ ਇੱਥੋਂ ਦੀ ਹੈ?
ਹਾਂਜੀ, ਉਹ ਇੱਧਰ ਪਿੰਡ ਦੀ ਹੋਈ ਹੈ ਨਾਲ ਦੀ।
ਅੱਛਾ, ਤੇ ਤੁਸੀਂ ਇੱਥੇ ਕਿ ਅ, ਬ- ਕਾਨੂੰਨ ਦਾ ਸਹਾਰਾ ਕਿਤੇ ਪੁਲਿਸ ਅ, ਕਿਤੇ ਰਿਪੋਰਟ ਕੀਤੀ ਤੁਸੀਂ?
ਹਾਂਜੀ, ਕੀਤੀ ਸੀ ਸਵੇਰੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਦਿੱਤੀ।
ਅੱਛਾ, ਪੁਲਿਸ ਰਿਪੋਰਟ ਕੀਤੀ ਹੋਈ ਤੁਸੀਂ?
ਹਾਂਜੀ।
ਕੀ ਕਿਹਾ ਗਿਆ ਪੁਲਿਸ ਵੱਲੋਂ?
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਕੁੜੀ ਪ੍ਰੈਗਨੈਂਟ ਹੈ, ਲੜਕੇ ਨੇ ਵੀ ਦੂਸਰਾ ਵਿਆਹ ਕਰਵਾ ਲਿਆ।
ਅੱਛਾ।
ਬਸ ਉਹ ਕਹਿੰਦਾ ਉਹਨਾਂ ਨੇ ਰਿਪੋਰਟ ਲਿਖ ਲਈ, ਉਸ ਦੇ ਬਾਅਦ ਕੋਈ ਸੁਣਵਾਈ ਨਹੀਂ ਦਿੱਤੀ।
ਠੀਕ ਹੈ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਤਾਂ ਖਰਚਾ ਚਾਹੀਦਾ ਸੀ ਬੇਟੀ ਦਾ, ਇਹਦਾ ਬੱਚੇ ਦਾ ਵੀ, ਬੇਟੀ ਦਾ ਵੀ। ਹਾਂਜੀ।
ਨਹੀਂ, ਤੁਸੀਂ ਦੱਸੋ ਤੁਹਾਨੂੰ।
ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਪੁਲਿਸ ਨੇ ਤੁਹਾਡੀ ਇਹਦਾ ਕੋਈ ਸੁਣਵਾਈ ਨਹੀਂ ਕੀਤੀ?
ਨਹੀਂ ਜੀ, ਅਸੀਂ ਤਾਂ ਪਰਦੇਸ ਤੋਂ ਹੀ ਆ, ਉਧਰ ਪਰਦੇਸੀ ਤੋਂ ਹੀ ਆਏ ਆ, ਨਹੀਂ ਸਾਡੀ ਸੁਣਵਾਈ ਦੇ ਰਹੇ ਹੈਗੇ। ਹੁਣ ਸਵੇਰ ਦੇ ਅਸੀਂ ਇੱਧਰ ਹੀ ਬੈਠੇ ਆ।
ਅੱਛਾ, ਕੁੜੀ ਤੁਹਾਡੀ ਕਿੰਨੇ ਸਾਲਾਂ ਦੀ ਹੈ?
ਇੱਕੀ ਸਾਲ ਦੀ ਹੈ ਇਹ।
मेरा नाम अनिल शर्मा है, अम्बाले का रहने वाला हूँ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ।
मेरी वाइफ राजपुरे की रहने वाली है।
ਹਾਂਜੀ।
ये बेटी है मेरी, इसने शादी कर ली थी अपनी मर्जी से।
ਹਾਂਜੀ ਸਰ।
आज वो बहुत परेशान है।
अब इसको कहाँ लेके जाऊं?
वो लड़का अभी आपके संपर्क में है?
मेरे संपर्क में कोई नहीं है। वो खुला चैलेंज करके चला गया कि मैं जानता नहीं इसको।
खुला चैलेंज किया है? क्या क्या बोला आपको उसने?
खुला चैलेंज करके गया कि मैं इसकी किसी को नहीं जानता यहाँ पे।
अच्छा।
अब लड़की आपकी प्रेग्नेंट है?
लड़की मेरी प्रेग्नेंट है, आठवें महीने इसको लगा हुआ है। अब इसको कहाँ लेके जाऊँ? पुलिस वालों की यहाँ बिल्कुल सुनवाई नहीं है। अब इसको मैं क्या करूँ, क्या ना करूँ, कहाँ एडजस्टमेंट।
अच्छा, पुलिस प्रशासन आपकी नहीं सुन रहे हैं?
कोई सुनवाई नहीं हो रही मेरी बिल्कुल भी। मेरे हरियाणा की पुलिस होती तो यहाँ सारा सर्कल सेट कर देती वो, लेकिन इन्होंने कुछ सुनवाई नहीं। सुबह कंप्लेंट की थी, अभी तो कोई सुनवाई नहीं है। वो लड़का मेरे को चैलेंज करके चला गया कि जो मर, पुलिस वाले कुछ नहीं कर सकते मेरा, बस।
मतलब पंजाब पुलिस आपके कहना डेली डेली
बिल्कुल खत।
आपने अभी जो अ, दरख्वास्त दी है, कहाँ पे दी है, किस जगह पे?
ये सर यही है, मोगमपुरा है थाना, वहां पे है।
अच्छा, तो
अच्छा,
वहां पे
वहाँ।
अभी तक कोई उन्होंने कोई फोन कोई कुछ नहीं किया?
कोई सुनवाई नहीं करी, कोई फोन नहीं किया सर उन्होंने, कोई सुनवाई नहीं हो रही है यहाँ पे। बहुत परेशान हो गया हूँ।
ਅੱਛਾ, ਕਹਿ
अब क्या मांग क्या करते हो सर?
मांग क्या सर, इंसाफ चाहिए मेरे को तो, बस इंसाफ दे दो मेरे को, और कुछ नहीं। घूमूंगा मैं।
ਉਹ ਕੀ ਮਸਲਾ ਤੁਹਾਡੇ ਕੋਲ ਅ, ਦਰਖਾਸਤ ਹੈ ਪ੍ਰੈਗਨੈਂਟ ਅੱਠ ਮਹੀਨੇ ਦੀ?
ਪ੍ਰੈਗਨੈਂਟ
ਪਤਾ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ। ਕੰਪਲੇਂਟ ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ
ਹੂੰ ਤੇ ਉਹ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਅ, ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਿਹਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ ਜਿਹਨੇ ਸਾਹਮਣੇ ਆ ਗਈ ਤੇ ਕੋਈ ਬਣੂ ਗੱਲ।
ਤੇ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਏ?
ਉਹਦਾ ਤੁਹਾਨੂੰ ਕੋਈ ਕੰਪਲੇਂਟ ਆ ਗਈ ਸਰ?
ਕੰਪਲੇਂਟ ਆਈ ਹੈ।
ਠੀਕ ਹੈ ਜੀ।
ਮੁੰਡੇ ਦਾ।